ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਇੱਕ ਕਥਾ ਲੈ ਕੇ ਆਏ ਹਾਂ ਗਿਆਨੀ sant singh maskeen ਸਾਹਿਬ ਦੀ। ਗੁਰੂ ਅੰਗਦ ਦੇਵ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੂੰ ਜਦੋਂ ਪਹਿਲੀ ਵਾਰ ਮਿਲਦੇ ਆ ਤਾਂ ਉਹ ਮਿਲਾਪ ਦੀ ਜਿਹੜੀ ਇੱਕ ਘਟਨਾ ਆ, ਉਸ ਬਾਰੇ ਜਿਹੜੀ ਕਥਾ ਆ ਗਿਆਨੀ sant singh maskeen ਸਾਹਿਬ ਨੇ ਬਿਆਨ ਕੀਤੀ ਆ। ਤੇ ਬੜੀ ਲਾਜਵਾਬ ਕਥਾ ਆ, ਜ਼ਰੂਰੀ ਸੁਣਿਓ। ਗੁਰੂ ਨਾਲ ਕਿਵੇਂ ਮਿਲਣਾ ਆ ਤੇ ਗੁਰੂ ਕਿਵੇਂ ਆਪਣੇ ਸਿੱਖ ਨੂੰ ਜਿਹੜਾ ਆ ਉਹ ਮੰਜ਼ਿਲ ਤੱਕ ਪਹੁੰਚਾਉਂਦਾ ਆ, ਇਹ ਸਾਰਾ ਜਿਹੜਾ ਇਸ ਕਥਾ ਦੇ ਵਿੱਚ ਸਮਝਾਇਆ ਗਿਆ ਆ ਗਿਆਨੀ sant singh maskeen ਸਾਹਿਬ ਵੱਲੋਂ। ਪੂਰੀ ਕਥਾ ਜਿਹੜੀ ਆ ਐਂਡ ਤੱਕ ਜ਼ਰੂਰ ਸੁਣਿਓ ਜੇ ਤੇ ਵੀਡੀਓ ਲਾਈਕ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ। ਤੇ ਆਜੋ ਆਪਾਂ ਕਥਾ ਨੂੰ ਸੁਣਦੇ ਹਾਂ।
ਘੋੜੀ ਤੇ ਅਸਵਾਰ ਹੋ ਕੇ ਚੱਲ ਪਏ ਨੇ ਲਹਿਣਾ ਜੀ। ਰਸਤੇ ਦੇ ਚ ਰਾਹੀਆਂ ਕੋਲ ਪੁੱਛਦੇ ਨੇ, ਨਾਨਕ ਤਪੇ ਦਾ ਘਰ ਕਿੱਥੇ ਹੈ, ਦੱਸੋ। ਰਾਹੀ ਕਹਿੰਦੇ, ਨਾਨਕ ਤਪੇ ਦੇ ਘਰ ਜਾਣਾ ਹੈ? ਹਾਂ, ਉਹਨਾਂ ਦਿਨਾਂ 'ਚ ਪਹਿਲੇ ਪਹਿਲੇ ਇਹ ਨਾਮ ਪ੍ਰਚਲਿਤ ਹੋਇਆ ਸੀ, ਤਪਾ ਨਾਨਕ ਜੀ, ਤਪਾ ਨਾਨਕ ਜੀ। ਰਾਹੀ ਕਹਿੰਦੇ ਨੇ ਅੱਗੇ ਅੱਗੇ। ਉਹ ਚੱਲ ਪੈਂਦਾ। ਥੋੜੀ ਦੂਰ ਚੱਲਣ ਤੋਂ ਬਾਅਦ ਫਿਰ ਰਸਤੇ 'ਚ ਜਦ ਕੋਈ ਰਾਹੀ ਮਿਲਦੇ ਨੇ, ਫਿਰ ਪੁੱਛਦਾ ਹੈ, ਨਾਨਕ ਤਪੇ ਦਾ ਘਰ ਕਿੱਥੇ ਹੈ? ਅੱਗੇ ਅੱਗੇ। ਉਹ ਫਿਰ ਅੱਗੇ ਚੱਲਦਾ ਹੈ। ਜਨਮ ਸਾਖੀ ਜਿੱਥੇ ਤੱਕ ਮੇਰਾ ਅੰਦਾਜ਼ਾ ਹੈ 7-8 ਦਫਾ ਲਿਖਿਆ ਹੈ, ਪਰ ਚੂੰਕਿ ਕਾਵਿ ਸ਼ੈਲੀ 'ਚ ਲਿਖਿਆ ਹੈ ਔਰ ਬੜੇ ਸੋਹਣੇ ਢੰਗ ਨਾਲ ਲਿਖਿਆ ਹੈ। ਫਿਰ ਚੱਲਦੇ ਨੇ, ਰੁਕਦੇ ਨਹੀਂ। ਦਰਅਸਲ ਗੁਰੂ ਦਾ ਘਰ ਅੱਗੇ ਹੈ, ਸਾਡਾ ਘਰ ਪਿੱਛੇ। ਸੁਰਤ ਅੱਗੇ ਗਈ, ਸ਼ਬਦ ਨਾਲ ਜੁੜੇਗੀ, ਨਿਰੰਕਾਰ ਨਾਲ ਜੁੜੇਗੀ। ਸੁਰਤ ਪਿੱਛੇ ਚਲੀ ਗਈ, ਪਰਿਵਾਰ ਨਾਲ ਜੁੜੇਗੀ, ਕਾਰੋਬਾਰ ਨਾਲ ਜੁੜੇਗੀ। ਇੱਥੇ ਬੈਠਿਆਂ ਵੀ ਸੁਰਤ ਪਿੱਛੇ ਜਾ ਸਕਦੀ ਹੈ, ਗਈ ਬਾਜ਼ਾਰ ਦੇ ਵਿੱਚ। ਇੱਥੇ ਬੈਠਿਆਂ ਵੀ ਸੁਰਤ ਅੱਗੇ ਜਾ ਸਕਦੀ, ਜੁੜ ਗਈ ਸ਼ਬਦ ਨਾਲ। ਇਹ ਅੱਗੇ ਵੀ ਜਾਂਦੀ ਹੈ, ਪਿੱਛੇ ਵੀ ਜਾਂਦੀ ਹੈ, ਪਰ ਜ਼ਿਆਦਾਤਰ ਚੂੰਕਿ ਪਿੱਛੇ ਜਾਂਦੀ ਹੈ, ਇਸ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਅਗਾਂਹ ਕੂ ਤਰਾਂ ਪਿੱਛਾ ਫੇਰ ਨਾ ਮੋੜੜਾ, ਨਾਨਕ ਸਿੰਝ ਇਹ ਆਵਾਰ ਬੌੜ ਨਾ ਹੋਵੇ ਜਨਮ। ਅੱਗੇ ਵੇਖ, ਅੱਗੇ ਚੱਲ, ਕੀ ਮੁੜ ਮੁੜ ਕੇ ਪਿੱਛੇ ਦੇਖਦਾ ਹੈ? ਜਦ ਗੁਟਕਾ ਤੇਰੇ ਹੱਥ 'ਚ ਹੈ, ਕਿਉਂ ਪਿੱਛੇ ਤੇਰੀ ਸੁਰਤ ਜਾਏ? ਬੈਠਾ ਤੂੰ ਸਤਸੰਗ ਦੇ 'ਚ, ਕਿਉਂ ਤੇਰੀ ਸੁਰਤ ਪਿੱਛੇ ਜਾਏ? ਜਪਦਾ ਜ਼ਬਾਨ ਨਾਲ ਤੂੰ ਵਾਹਿਗੁਰੂ ਵਾਹਿਗੁਰੂ ਪਿਆ, ਕਿਉਂ ਸੁਰਤ ਤੇਰੀ ਪਿੱਛੇ ਜਾਏ?
ਗੁਰੂ ਦਾ ਘਰ ਅੱਗੇ ਹੀ ਹੈ, ਪਿੱਛੇ ਹੋ ਨਹੀਂ ਸਕਦਾ। ਆਪਣਾ ਸਭ ਕੁਝ ਪਿੱਛੇ ਹੈ, ਆਪਣਾ ਸਭ ਕੁਝ ਪਿੱਛੇ ਹੈ। ਗੁਰੂ ਅੱਗੇ ਹੈ, ਪ੍ਰਭੂ ਅੱਗੇ ਹੈ। ਚਲਦਿਆਂ ਚਲਦਿਆਂ ਫਿਰ ਰਾਹੀ ਮਿਲੇ ਨੇ। ਲਹਿਣਾ ਜੀ ਉਸੇ ਹੀ ਤੜਪ ਨਾਲ ਪੁੱਛਦੇ ਨੇ, ਉਸੇ ਹੀ ਪਿਆਸ ਨਾਲ ਪੁੱਛਦੇ ਨੇ, ਨਾਨਕ ਤਪੇ ਦਾ ਘਰ ਕਿੱਥੇ ਹੈ? ਨਾਨਕ ਤਪੇ ਦਾ ਘਰ ਕਿੱਥੇ ਹੈ? ਉਹਦੇ ਪੁੱਛਣ ਦੇ ਚ ਪਿਆਸ ਸੀ, ਉਹਦੇ ਪੁੱਛਣ ਦੇ ਢੰਗ ਦੇ ਤੜਪ ਸੀ, ਉਹਦੇ ਨੇਤਰ ਦੱਸਦੇ ਸਨ, ਉਹਦਾ ਪੁੱਛਣਾ ਦੱਸਦਾ ਸੀ। ਰਾਹੀ ਕਹਿੰਦੇ ਨੇ ਅੱਗੇ ਅੱਗੇ ਅੱਗੇ। ਹੁਣ ਜਿਤਨੀ ਦਫਾ ਲਿਖਿਆ ਹੋਇਆ ਉਤਨੀ ਦਫਾ ਮੈਂ ਨਾ ਦੁਹਰਾਵਾਂ, ਸੰਖੇਪ। ਚੱਲ ਪੈਂਦੇ ਨੇ ਅੱਗੇ ਅੱਗੇ। ਚਲਦਿਆਂ ਚਲਦਿਆਂ ਹੁਣ ਲਹਿਣਾ ਜੀ ਕੀ ਕਰਦੇ ਨੇ, ਹੁਣ ਮੰਜ਼ਿਲ ਤੋਂ ਮੰਜ਼ਿਲ ਦਾ ਪਤਾ ਪੁੱਛਦੇ ਨੇ। ਰਸਤੇ 'ਚ ਮੰਜ਼ਿਲ ਆ ਗਈ, ਹੁਣ ਗੁਰੂ ਨਾਨਕ ਤੋਂ ਗੁਰੂ ਨਾਨਕ ਦਾ ਪਤਾ ਪੁੱਛਦੇ ਨੇ। ਪਹਿਲੇ ਰਾਹੀਆਂ ਤੋਂ ਗੁਰੂ ਨਾਨਕ ਦਾ ਪਤਾ ਪੁੱਛਦੇ ਸਨ, ਹੁਣ ਗੁਰੂ ਨਾਨਕ ਤੋਂ ਗੁਰੂ ਨਾਨਕ ਦਾ ਪਤਾ ਪੁੱਛਦੇ ਨੇ। ਯਕੀਨ ਜਾਣੋ, ਜਿਤਨੇ ਚਿਰ ਤੱਕ ਸੁਰਤ ਉੱਥੇ ਨਹੀਂ ਜਾਂਦੀ, ਗੁਰੂ ਕੋਲੋਂ ਹੀ ਪੁੱਛਣਾ ਹੈ ਪ੍ਰਭੂ ਦੇ ਘਰ ਦਾ ਪਤਾ, ਤਾਂ ਹੀ ਕੁਝ ਪਤਾ ਚੱਲੇਗਾ, ਉਂਝ ਨਹੀਂ ਚੱਲੇਗਾ। ਇੱਕ ਹਕੀਕਤ ਹੈ, ਸਚਾਈ ਹੈ। ਜਣੇ ਖਣੇ ਕੋਲ ਪੁੱਛਣ ਨਾਲ ਕੁਝ ਵੀ ਨਹੀਂ ਬਣੇਗਾ, ਕੁਝ ਵੀ ਨਹੀਂ ਬਣੇਗਾ। ਧੰਨ ਗੁਰੂ ਨਾਨਕ ਦੇਵ ਜੀ ਨੂੰ ਪੁੱਛਦੇ ਨੇ, ਰਾਹੀ ਦੱਸੋਗੇ ਨਾਨਕ ਤਪੇ ਦੇ ਘਰ ਮੈਂ ਜਾਣਾ ਹੈ, ਨਾਨਕ ਤਪੇ ਦਾ ਘਰ ਕਿੱਥੇ ਹੈ? ਸਤਿਗੁਰ ਕਹਿੰਦੇ ਨੇ ਨਾਨਕ ਤਪੇ ਦੇ ਘਰ ਜਾਣਾ ਹੈ? ਹਾਂ, ਨਾਨਕ ਤਪੇ ਦੇ ਘਰ ਜਾਣਾ, ਮੈਂ ਹੋਰ ਕਿਧਰੇ ਨਹੀਂ ਜਾਣਾ, ਉੱਥੇ ਹੀ ਜਾਣਾ। ਅੱਛਾ ਚਲੋ ਆਪਾਂ ਲੈ ਚੱਲਦੇ ਹਾਂ। ਲਗਾਮ ਪਕੜ ਲਈਏ ਗੁਰੂ ਨਾਨਕ ਨੇ, ਘੋੜੀ ਤੇ ਬੈਠੇ ਨੇ ਲਹਿਣਾ ਜੀ। ਨਾਨਕ ਜੀ ਨਾਨਕ ਦੇ ਖੋਜੀ ਨੂੰ ਲੈ ਜਾ ਰਹੇ ਨੇ ਖੁਦ ਆਪਣੇ ਘਰ। ਇਸ ਸਾਖੀ ਤੋਂ ਮੈਂ ਇਹ ਪ੍ਰੇਰਨਾ ਲਈ, ਜਿਹਦੀ ਜ਼ਿੰਦਗੀ ਦੀ ਲਗਾਮ ਗੁਰੂ ਨਾਨਕ ਆਪ ਨਾ ਪਕੜੇ, ਉਹ ਗੁਰੂ ਨਾਨਕ ਦੇ ਘਰ ਤੱਕ ਨਹੀਂ ਪਹੁੰਚ ਸਕਦਾ, ਨਹੀਂ ਪਹੁੰਚ ਸਕਦਾ। ਪਰ ਗੁਰੂ ਨਾਨਕ ਉਸ ਦੀ ਜ਼ਿੰਦਗੀ ਦੀ ਡੋਰ ਪਕੜਦਾ ਹੈ, ਜ਼ਰੂਰ ਪਕੜਦਾ ਹੈ, ਜਿਹੜਾ ਲਹਿਣੇ ਦੀ ਤਰ੍ਹਾਂ ਪੁੱਛੇ ਨਾਨਕ ਤਪੇ ਦਾ ਘਰ ਕਿੱਥੇ ਹੈ, ਨਾਨਕ ਤਪੇ ਦਾ ਘਰ ਕਿੱਥੇ ਹੈ, ਨਾਨਕ ਤਪੇ ਦਾ ਘਰ ਕਿੱਥੇ। ਤਾਂ ਜਾ ਕੇ ਕਿਧਰੇ ਖੇਡ ਬਣਦੀ ਹੈ। ਗੁਰੂ ਨਾਨਕ ਨੇ ਹੀ ਆਪਣੇ ਘਰ ਤੱਕ ਪਹੁੰਚਾਇਆ ਹੈ।
ਰਾਈ ਤੇ ਕਹਿੰਦੇ ਰਹੇ ਅੱਗੇ ਅੱਗੇ ਅੱਗੇ, ਕਿਤਨੇ ਵੀ ਡੇਰਿਆਂ 'ਚ ਧੱਕੇ ਖਾਓ, ਅੱਗੇ ਹੀ ਅੱਗੇ। ਖੇਡ ਤੇ ਉਦੋਂ ਬਣੇਗੀ ਜਦ ਸੁਰਤ ਸ਼ਬਦ ਨਾਲ ਜੁੜੇਗੀ, ਉਂਝ ਨਹੀਂ ਬਣੇਗੀ ਖੇਡ, ਉਂਝ ਜੋ ਹੈ ਨਹੀਂ ਬਣੇਗੀ ਖੇਡ। ਲਗਾਮ ਪਕੜਾ ਦਿੱਤੀ ਹੈ, ਪੰਜ ਘੋੜਿਆਂ ਦੀ ਲਗਾਮ ਅਰਜਨ ਨੇ ਪਕੜਾ ਦਿੱਤੀ ਹੈ ਕ੍ਰਿਸ਼ਨ ਨੂੰ। ਹੁਣ ਜਿਸ ਪਾਸੇ ਲੈ ਜਾਣਾ ਹੈ ਗੁਰੂ, ਇਸ ਮਨ ਨੂੰ ਜਿਸ ਪਾਸੇ ਤੁਸੀਂ ਲੈ ਜਾਣਾ ਹੈ, ਜਿੱਧਰ ਤੁਸੀਂ ਮੋੜਨਾ, ਹੁਣ ਡਰਾਈਵਰ ਤੁਸੀਂ, ਹੁਣ ਚਲਾਉਣ ਵਾਲੇ ਤੁਸੀਂ, ਅਸੀਂ ਮਨ ਤੁਹਾਡੇ ਹਵਾਲੇ ਕਰ, ਗੱਲ ਖਤਮ। ਇਹ ਮਨ ਤੈਂ ਕੋ ਦੇਸਾਂ, ਮੈਂ ਤੈਨੂੰ ਦੇ ਦਿੱਤਾ, ਮੈਂ ਆਪਣੇ ਕੋਲ ਰੱਖਦਾ ਹੀ ਨਹੀਂ। ਮਹਾਰਾਜ ਕਹਿੰਦੇ ਨੇ ਉਹਨੇ ਮੁਫਤ ਦੇ ਚ ਨਾ ਦੇ, ਅਸੀਂ ਤੈਨੂੰ ਕੁਛ ਦਿਆਂਗੇ, ਤੂੰ ਵੇਚ ਸਾਡੇ ਤੇ। ਮਨ ਵੇਚੇ ਸਤਿਗੁਰ ਕੇ ਪਾਸ, ਵੇਚ ਬਦਲੇ ਚ ਲੈ, ਜਿਤਨੇ ਤੇਰੇ ਲੋਕ ਪਰਲੋਕ ਦੇ ਕੰਮ ਨੇ, ਇਹ ਸਾਰੇ ਗੁਰੂ ਆਪੇ ਹੀ ਸਵਾਰ ਦੇਗਾ। ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਿਧਰੇ ਕਿਧਰੇ ਸਤਸੰਗ ਨੂੰ ਵਪਾਰ ਵੀ ਕਿਹਾ, ਸ਼ਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾ। ਗੁਰਬਾਣੀ। ਗੁਰੂ ਕਹਿੰਦਾ ਦੇ ਇਥੇ ਮਨ, ਲੈ ਜਾ ਪਰਮ ਆਨੰਦ ਪਰਮ ਖੇੜਾ। ਜਿਤਨੇ ਚਿਰ ਤੱਕ ਮਨ ਮੇਰੇ ਕੋਲ ਹੈ ਤੇ ਮੈਂ ਆਪਣਾ ਜੀਵਨ ਆਪਣੇ ਮਨ ਦੇ ਆਸਰੇ ਤੇ ਬਤੀਤ ਕਰ ਰਿਹਾ, ਉਸੇ ਨੂੰ ਕਹਿੰਦੇ ਨੇ ਮਨਮੁਖ। ਔਰ ਮਨ ਦਾ ਇੱਕ ਸੁਭਾਅ ਹੈ ਚੱਲਣਾ ਚੱਲਣਾ ਚੱਲਣਾ, ਰੁਕਣਾ ਹੀ ਨਹੀਂ। ਖੱਡ ਆ ਗਿਆ ਤਾਂ ਖੱਡੇ 'ਚ ਗਿਰਨਾ ਹੈ, ਦਲਦਲ ਆ ਗਈ ਹੈ ਤਾਂ ਦਲਦਲ ਦੇ 'ਚ ਗਿਰਨਾ ਹੈ, ਨਰਕ ਆ ਗਿਆ ਤਾਂ ਨਰਕ ਦੇ 'ਚ ਗਿਰਨਾ ਹੈ। ਮਨ ਇਸ ਤਰ੍ਹਾਂ ਹੀ ਚੱਲਦਾ ਪਿਆ, ਕਿਉਂਕਿ ਰੁਕਦਾ ਹੀ ਨਹੀਂ ਤਾਂ ਇਹ ਜਨਮ ਮਰਨ ਨੂੰ ਚਲਾਈ ਜਾ ਰਿਹਾ ਹੈ, ਚਲਾਈ ਜਾ ਰਿਹਾ ਹੈ, ਚਲਾਈ ਜਾ ਰਿਹਾ ਹੈ। ਅਗਰ ਇਹ ਰੁਕ ਜਾਏ ਤਾਂ ਜਨਮ ਮਰਨ ਵੀ ਰੁਕ ਜਾਏ। ਜਿਤਨੇ ਚਿਰ ਤੱਕ ਮਨ ਚੱਲਦਾ ਪਿਆ, ਸਮਝ ਲੈਣਾ ਜਨਮ ਮਰਨ ਚੱਲਦਾ ਰਹੇਗਾ, ਚੱਲਦਾ ਰਹੇਗਾ। ਇਹ ਪਹਿਚਾਣ ਹੈ, ਇਹ ਮੂਲ ਪਹਿਚਾਣ ਹੈ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਜਿਵੇਂ ਹਾਥੀ ਦੇ ਸਿਰ ਤੇ ਅੰਕੁਸ਼ ਹੈ, ਜਿਵੇਂ ਐਰਨ ਦੇ ਉੱਤੇ ਸਿਰ ਰੱਖਿਆ ਹੈ, ਲੋਹੇ ਤੇ ਸੋਨੇ ਨੇ, ਇਸ ਤਰ੍ਹਾਂ ਹੀ ਤੂੰ ਆਪਣਾ ਸਿਰ, ਆਪਣਾ ਮਨ ਤੇ ਤਨ ਗੁਰੂ ਦੇ ਹਵਾਲੇ ਕਰ।
ਔਰ ਇਸ ਤਰ੍ਹਾਂ ਅਣਥੱਕ ਹੋ ਕੇ ਸੇਵਾ ਕਰ, ਖੜੇ ਹੋ ਕੇ ਸੇਵਾ ਕਰ, ਆਪਣਾ ਮਨ ਅਰਪਣ ਕਰਕੇ, ਆਪਣਾ ਤਨ ਅਰਪਣ ਕਰਕੇ।
ਹਾਂਜੀ, ਇਹ ਕਥਾ ਗਿਆਨੀ sant singh maskeen ਸਾਹਿਬ ਦੀ ਗੁਰੂ ਅੰਗਦ ਦੇਵ ਪਾਤਸ਼ਾਹ ਯਾਨੀ ਭਾਈ ਲਹਿਣਾ ਜੀ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਪਹਿਲੀ ਦਫਾ ਮਿਲਦੇ ਆ ਤਾਂ ਉਸ ਸਮੇਂ ਦੀ ਇਹ ਘਟਨਾ ਜਿਹੜੀ ਇਤਿਹਾਸਕ ਗ੍ਰੰਥਾਂ ਵਿੱਚ ਵਰਣਨ ਆ, ਉਹ ਸੁਣਾਈ ਆ ਉਹਨਾਂ ਨੇ ਆਪਣੇ ਢੰਗ ਦੇ ਨਾਲ। ਤੇ ਤੁਹਾਨੂੰ ਪਤਾ ਹੀ ਹੈ ਗਿਆਨੀ sant singh maskeen ਦਾ ਕਥਾ ਕਰਨ ਦਾ ਜਿਹੜਾ ਢੰਗ ਹੈ ਉਹ ਬੜਾ ਨਿਵੇਕਲਾ ਤੇ ਬੜਾ ਹੀ ਜਿਹੜਾ ਅਜੀਬ ਹੈ। ਮਨੁੱਖ ਜਿਹੜਾ ਉਹ ਗਿਆਨੀ sant singh maskeen ਸਾਹਿਬ ਦੀ ਕਥਾ ਸੁਣਦਾ ਹੈ ਨਾ, ਤਾਂ ਫਿਰ ਉਹ ਇਉਂ ਸਮਝ ਲਓ ਕਿ ਸਮੇਂ ਨੂੰ ਬੰਨ੍ਹ ਕੇ ਰੱਖ ਲੈਂਦੇ ਆ, ਫਿਰ ਹਿੱਲਣ ਨਹੀਂ ਦਿੰਦੇ ਕਿਸੇ ਨੂੰ ਵੀ। ਤੇ maskeen ਸਾਹਿਬ ਕਹਿੰਦੇ ਕਿ ਜਦੋਂ ਗੁਰੂ ਤੱਕ ਉਹੀ ਬੰਦਾ ਪਹੁੰਚ ਸਕਦਾ ਹੈ ਜਿਸ ਨੂੰ ਗੁਰੂ ਆਪ ਲੈਣ ਆਵੇ, ਪਰ ਗੁਰੂ ਆਪ ਉਸੇ ਨੂੰ ਲੈਣ ਆਊਗਾ ਜਿਹੜਾ ਬੰਦਾ ਗੁਰੂ ਨੂੰ ਮਿਲਣ ਦੀ ਤਾਂਘ ਤੜਪ ਤੇ ਗੁਰੂ ਨੂੰ ਮਿਲਣ ਦਾ ਜਿਹੜਾ ਇੱਕ ਆਪਣੇ ਅੰਦਰ ਇਸ਼ਕ ਪੈਦਾ ਰੱਖਦਾ ਹੋਊਗਾ, ਦੂਜੇ ਨੂੰ ਨਹੀਂ। ਦੂਜਾ ਇਹ ਸੋਚ ਕੇ ਜੇ ਬੈਠਾ ਹੈ ਕਿ ਗੁਰੂ ਆਪ ਮਿਲਣ ਆਊਗਾ ਮੈਨੂੰ, ਤਾਂ ਗੁਰੂ ਆਪ ਨਹੀਂ ਆਉਂਦਾ ਹੁੰਦਾ। ਗੁਰੂ ਉਹਦੇ ਕੋਲ ਹੀ ਆਉਣਾ ਆ ਜਿਹੜਾ ਯਾਨੀ ਗੁਰੂ ਨੂੰ ਮਿਲਣ ਦੀ ਤਾਂਘ ਰੱਖਦਾ ਆ, ਫਿਰ ਗੁਰੂ ਵੀ ਉਹਨੂੰ ਮਿਲਣ ਦੀ ਤਾਂਘ ਰੱਖਦਾ ਆ। ਭਾਈ ਗੁਰਦਾਸ ਕਹਿੰਦੇ ਨਾ ਵੀ ਜੇ ਤੂੰ ਇੱਕ ਕਦਮ ਪੁੱਟਦਾ ਆ ਤਾਂ ਜਿਹੜਾ ਸਤਿਗੁਰ ਆ ਉਹ ਕਰੋੜਾਂ ਕਦਮ ਪੁੱਟ ਕੇ ਤੇਰੇ ਕੋਲ ਆਉਂਦਾ ਆ। ਤਾਂ ਉਹ ਇਸੇ ਤਰ੍ਹਾਂ ਹੀ ਆ, ਇੱਕ ਕਦਮ ਤਾਂ ਪੁੱਟਣਾ ਹੀ ਪੈਂਦਾ ਆ। ਪ੍ਰੇਮ ਦਾ, ਪਿਆਰ ਦਾ ਉਹ ਜਿਹੜਾ ਕਦਮ ਆ ਉਹ ਪੁੱਟੇ ਬਗੈਰ ਅਸੀਂ ਗੁਰੂ ਤੱਕ, ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚ ਸਕਦੇ। ਤੇ ਬਾਣੀ ਪੜ੍ਹੀਏ, ਬਾਣੇ ਨਾਲ ਜੁੜੀਏ, ਗੁਰੂ ਪ੍ਰਤੀ ਆਪਣੇ ਹਿਰਦਿਆਂ ਅੰਦਰ ਇਸ਼ਕ ਪੈਦਾ ਕਰੀਏ ਤੇ ਅਰਦਾਸ ਕਰੀਏ ਸਤਿਗੁਰ ਦੇ ਚਰਨਾਂ 'ਚ ਕਿ ਸਾਡੇ ਅੰਦਰ ਭਰੋਸਾ, ਵਿਸ਼ਵਾਸ ਪੈਦਾ ਹੋਵੇ ਤਾਂ ਕਿ ਅਸੀਂ ਵੀ ਭਾਈ ਲਹਿਣੇ ਦੀ ਤਰ੍ਹਾਂ ਬਣ ਤਾਂ ਨਹੀਂ ਸਕਦੇ, ਪਰ ਚਲੋ ਗੁਰੂ ਤਾਂ ਨਹੀਂ ਬਣ ਸਕਦੇ, ਸਿੱਖ ਬਣ ਸਕਦੇ ਹਾਂ, ਸਿੱਖ ਬਣ ਸਕੀਏ ਤੇ ਗੁਰੂ ਦੇ ਚਰਨਾਂ 'ਚ ਸਦਾ ਸਦਾ ਲਈ ਜਿਹੜਾ ਆ ਉਹ ਨਿਵਾਸ, ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਲੈ ਸਕੀਏ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।